ਗੱਡੀ 'ਚ ਤਾਂ ਬਹਿਣਾ ਨਹੀਂ ਨਾ ਕਿ ਨਾਲ ਬਹਿ ਕੇ ਵਗ ਜਾ, ਆ ਤੂੰ ਨਾਲ ਹੀ ਬਹਿ ਜਾ ਫਿਰ।
ਨਹੀਂ, ਮੈਂ ਕਿਹਾ ਇੱਕੋ ਹੀ ਗੱਲ ਆ, ਮੈਂ ਕਿਹਾ ਮੈਂ ਸੌਂਕਾ ਤੁਰ ਕੇ ਖੁਸ਼।
ਹਾਂ, ਤੁਰ ਕੇ ਚੱਲ।
ਕੀ ਪਤਾ ਮੂਹਰੇ ਬੰਦਾ ਕਹੇ ਜਾਂ ਮੇਰੇ ਕੋਲ ਭਰਫੀ ਨਹੀਂ ਹੋਵੇਗੀ ਜੇ ਨਾਲ ਹੀ ਤੂੰ ਉਲਝ ਜੇ। ਆਹ ਵੀ ਜ਼ਮਾਨਾ ਮਾੜਾ ਹੈਗਾ, ਅਗਲਾ ਡਰਦਾ ਨਹੀਂ।
ਸਹੀ ਗੱਲ ਆ।
ਉਹ ਅੱਗੇ ਟੈਨਸ਼ਨ ਨਹੀਂ ਸੀ ਲੋਕਾਂ ਨੂੰ, ਮੌਜਾਂ ਕਰਦੇ ਤੇ ਭੈਣ ਮਰਾਉਂਦਾ। ਹੁਣ
ਨਾ ਬਾਬਾ ਜੀ ਆ ਰਹੇ ਨੇ, ਲੈ ਵੀ ਪੁਰਾਣੇ ਜ਼ਮਾਨੇ ਦੀ ਝਲਕ ਪੈ ਰਹੀ ਹੈ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਐ ਚਾਦਰਾ ਜੁੱਤੀ ਪਾਈ ਆ, ਮੰਨ ਲਾ ਪੁਰਾਣੇ ਜ਼ਮਾਨੇ ਦੀ ਝਲਕ ਪੈਦਾ ਹੋ ਗਈ ਹਨਾ।
ਉਹ ਸਿਰਾ ਤੂੰ ਦੇਖ ਲੈ, ਗੱਡੀ ਲਈ ਫਿਰਦਾ ਹੁਣ 2 ਲੱਖ ਦੀ ਤੇਰੇ ਕੋਲ ਗੱਡੀ ਹੈ, ਤੇਲ ਵੀ ਮਚਾਏਗਾ।
ਹਾਂ ਹਾਂ,
ਹੁਣ ਸਹੂਲਤ ਦਾ ਜ਼ਮਾਨਾ ਆ ਗਿਆ। ਸਾਡੇ ਵੇ ਤਾਂ ਘੋੜੀਆਂ ਹੁੰਦੀਆਂ ਜਾਂ ਬੋਤੇ।
ਮੈਂ ਤੁਹਾਨੂੰ ਉਹੀ ਦੇਖ ਕੇ ਗੱਡੀ ਰੋਕੀ ਆ, ਕਿਉਂਕਿ ਮੰਨ ਲਓ ਤੁਹਾਨੂੰ ਪਤਾ ਲੱਗਿਆ ਤੁਸੀਂ ਕਾਲੇ ਕੇ ਦੇ ਵਸਿੰਦੇ ਹੋ। ਆ ਕਾਲੇ ਹੀ ਅੱਗੇ 5 ਕਿਲੋਮੀਟਰ ਅੱਗੇ ਤੁਸੀਂ ਇੱਧਰ ਖੇਤਾਂ 'ਚ ਘਰ ਪਾ ਲਿਆ ਸੀ ਆਪਦਾ।
ਹਾਂ, ਅੱਗੇ ਖੇਤਾਂ 'ਚ ਕੋਠੀ ਪਾਈ ਹੋਈ ਆ, ਉੱਥੇ ਰਹਿੰਦੇ ਹੁਣ।
ਹੁਣ ਤੁਸੀਂ ਉਹੀ ਪੁਰਾਣਾ ਜ਼ਮਾਨਾ ਯਾਦ ਕਰਦੇ ਸੀ, ਮੰਨ ਲਓ ਐਂ ਤੁਰ ਕੇ ਆਉਣਾ, ਐ ਚਾਦਰੇ ਪਾ ਕੇ।
ਉਵੇਂ ਜਿਵੇਂ ਘਰੇ, ਇਹ ਵੀ ਇੱਕ ਸ਼ੌਂਕ ਹੈਗਾ।
ਇਹ ਸੌਂਕ ਹਨ। ਅੱਗੇ ਲੋਕ ਸਹੁਰੀ ਵੀ ਤੁਰ ਕੇ ਜਾਂਦੇ ਹੁੰਦੇ।
ਹਾਂ, ਬੋਤਿਆਂ ਤੇ ਜਾਂ ਘੋੜੀਆਂ ਤੇ।
ਮੇਰਾ ਡੈਡੀ ਮੰਨ ਲਓ, ਮੇਰੇ ਡੈਡੀ ਦੇ ਨਾਨਕੇ ਲੋਹਾ ਖੇੜੇ ਨੇ, ਹਾਂ harigarh ਤੋਂ, ਉਹ ਟਿੱਬਿਆਂ ਵਿੱਚ ਦੀ ਤੁਰ ਕੇ ਜਾਂਦੇ ਹੁੰਦੇ ਐ, ਕਿੰਨੇ ਕਿੰਨੇ ਮੰਨ ਲਾ ਘੰਟੇ ਲੱਗ ਜਾਂਦੇ
ਲੋਹਾ ਖੜੇ। ਹਾਂ ਹਾਂ ਹਾਂ। ਅੱਗੇ ਸਿਰਾ ਸਾਧਨ ਨਹੀਂ ਤੇ ਹੈਗੇ, ਹੁਣ ਤਾਂ ਘਰ ਘਰ ਚਾਰ ਚਾਰ ਸਾਧਨ ਖੜੇ ਨੇ। ਅੱਗੇ ਤਾਂ ਤੁਰਕੀ ਡੰਗ ਲੈਂਦਾ ਤੇ ਆ ਕੇ ਕੰਮ ਤੇ ਲੱਗਦੇ ਸਮਕਾ, ਨਾਲੇ ਰਹਿ ਕੇ ਆਉਂਦੇ, ਨਾਲੇ ਸਿੱਖ ਬੋਲਦੇ ਨਾਲ ਤੁਰ ਪੈਂਦੇ, ਆ ਕੇ ਹਲ ਜੋੜਦੇ।
ਆ ਕੇ ਕੰਮ, ਨਾਲੇ ਉੱਥੇ ਰਹਿ ਕੇ ਆਉਂਦੇ। ਹੁਣ ਤਾਂ ਆਹ ਦੇਖੋ ਬਾਬਾ ਮੋਟਰਸਾਈਕਲ ਭਜਾਈ ਜਾਂਦਾ, ਦੇਖ ਲਓ ਛੋਟੀ ਉਮਰ ਦਾ।
ਹੁਣ ਨਹੀਂ, ਹੁਣ ਤਾਂ ਸਹੂਲਤ ਸਿਰਾ ਬਾਹਲੀ ਹੋ ਗਈ ਨਾ, ਸੁੱਖ ਨਾਲ ਮਸ਼ੀਨਰੀ ਹੋ ਗਈ।
ਹਾਂ ਹਾਂ ਬਾਬਾ, ਅੱਗੇ ਤਾਂ ਵਧੀਆ ਕੰਮ ਸੀ ਹਨਾ।
ਅੱਗੇ ਤਾਂ ਹੁਣ ਅਸੀਂ ਹਾਂ ਹਾਂ, ਉਹ ਅੱਗੇ ਟੈਨਸ਼ਨ ਨਹੀਂ ਸੀ ਲੋਕਾਂ ਨੂੰ, ਮੌਜਾਂ ਕਰਦੇ ਤੇ ਭੈਣ ਮਰਾਉਂਦਾ।
ਠੀਕ
ਹੁਣ
ਨਾ ਐ ਸੌਰੀ ਮੰਨ ਲਓ ਕਿਤੇ ਵੀ ਜਾਣਾ ਤਾਂ ਤੁਰੇ ਜਾਂਦੇ ਹੁੰਦੇ, ਉਧਰ ਫਿਰ ਘਰ ਵਾਲੇ ਨੂੰ ਮੰਨ ਲਿਆਉਂਦੇ, ਤੁਰੇ ਹੀ ਆਉਂਦੇ ਹੁੰਦੇ।
ਤੁਰ ਤੁਰ ਜਾਂ ਤਾਂ ਕੋਈ ਬੋਤਾ ਬਾਤਾ ਘਰੇ ਹੁੰਦਾ ਫਿਰ ਤਾਂ ਠੀਕ, ਤੇ ਨਹੀਂ ਮੰਗ ਕੇ ਲੈ ਜਾਂਦੇ ਘਰਾਂ ਦਾ ਲਿਹਾਜ਼ ਵਾਲੇ ਦਾ ਕਿਸੇ ਦਾ ਬੋਤਾ ਜਾਂ ਘੋੜੀ
ਬੋਤੇ ਦੀ ਧੱਕ ਹੁੰਦੀ ਸੀ ਪੂਰਾ। ਉਹ ਜਾਂਦੇ ਹੀ ਹੁੰਦੇ ਸੀ ਚਾਦਰੇ ਪਾ ਕੇ ਜੁੱਤੀ ਪਾ ਕੇ, ਰੋੜੇ ਰੋਡ ਤੁਰੇ ਜਾਂਦੇ।
ਜਾਂਦੇ ਆਈ। ਹਾਂ, ਰੋੜੇ ਰੋੜ ਤੁਰੇ ਜਾਂਦੇ।
ਜਿਵੇਂ ਹੁਣ ਇੱਧਰ ਤੁਸੀਂ ਆਏ ਹੋ, ਹੁਣ ਤੁਸੀਂ ਆ ਤਾਂ ਤੁਹਾਡੇ ਗੱਡੀ ਮੋਟਰਸਾਈਕਲ ਤੇ ਵੀ ਸਕਦੀ ਸੀ।
ਹਾਂ, ਮੈਂ ਆ ਸਕਦਾ ਸੀ, ਪਰ ਮੈਂ ਥੋੜਾ ਜਿਹਾ ਜੇ ਤੁਰੇ ਫਿਰਾਂਗੇ ਗੋਡੇ ਲੋਟ ਨੇ, ਜੇ ਮੰਜੇ ਤੇ ਬਹਿ ਗਏ ਮੰਜੇ।
ਹਾਂ, ਨਾਲੇ ਪੁਰਾਣਾ ਜ਼ਮਾਨਾ। ਮੈਂ ਕਰੀ ਨਾ ਬਾਬਾ ਜੀ ਉਹ ਉੱਥੋਂ ਤੁਰੇ ਆਉਂਦੇ ਸੀ ਤੁਸੀਂ ਐਡੇ ਦੂਰੋਂ।
ਮੈਂ ਤੈਨੂੰ ਦੇਖ ਲਿਆ ਤਾਂ ਹੈਗਾ ਸੀਗਾ, ਜੋ ਤਾਂ ਰੋਕ ਲਈ ਗੱਡੀ। ਮੈਂ ਕਿਹਾ ਯਾਰ ਕੋਈ ਜਾਣ ਪਛਾਣ ਵਾਲਾ ਜਾਂ ਮੈਂ ਕਿਹਾ ਕੋਈ ਮੈਨੂੰ ਚੜਾਉਣ ਦਾ ਮਾਰਿਆ ਨਾ ਖੜ ਗਿਆ ਹੋਵੇ।
ਮੈਂ ਇਹ ਸਿਆਮੇ ਅਤਰਾਣੇ ਦੀ ਗੱਡੀ ਆ, ਮੈਂ ਮਾਰੇ ਉਹਦੀ ਬ੍ਰੇਕ।
ਮੈਂ ਹਾਂ, ਮੈਂ ਅਖੰਡ ਪਾਠ ਹੈ ਆਪਣੇ ਗੁਆਂਢੀਆਂ ਦੇ।
ਇੱਧਰ ਉਹ ਮੰਨ ਲਾ ਕਾਲੇ ਕੀ, ਠੀਕ ਆ ਉਹ।
ਹਾਂ, ਕਾਲੇ ਕੀ ਤੇ ਉਹਦਾ ਕਰਕੇ ਫਿਰ ਮੈਂ ਕਿਹਾ ਅਖੰਡ ਪਾਠ 'ਚ ਡਿਊਟੀ ਆ, ਮੈਂ ਕਿਹਾ ਆਪਣਾ ਘਰਾਂ ਦਾ ਮੁੰਡਾ ਗਾ, ਮੈਂ ਉੱਥੇ ਲਾ ਲਈਏ।
ਹਾਂ ਹਾਂ ਬਾਬਾ, ਤੁਹਾਡੀ ਉਮਰ ਕਿੰਨੀ ਹੋਊ ਘੱਟੋ ਘੱਟ?
ਹੋਰ ਤਾਂ ਉਮਰ ਤਾਂ ਮੇਰੀ 70 ਸਾਲ ਤੋਂ 1.5 ਸਾਲ 2 ਸਾਲ ਉੱਤੇ ਲੰਘ ਗਈ, 70 ਤੋਂ ਉੱਤੇ ਹੈਗੀ ਗਾ।
70 ਤੋਂ ਉੱਤੇ ਲੰਘ ਗਏ।
ਮੇਰੇ ਕੋਲ ਉਹ ਹੈਗਾ ਆਧਾਰ ਕਾਰਡ।
ਹਾਂ, ਉਹ ਤਾਂ ਰਾਹ 'ਚ ਕਿੰਨੇ ਮੋਟਰਸਾਈਕਲ ਵਾਲੇ ਤੂੰ ਹੱਥ ਕਾਹਤੋਂ ਨਹੀਂ ਦਿੱਤਾ ਬਾਬਾ?
ਮੈਂ ਉਹ ਵੀ ਤੁਰ ਕੇ ਜੇ ਖੁਸ਼ ਆਂਗੇ।
ਆਲੇ ਜਿਵੇਂ ਹੁਣ ਆਹ ਕਾਲੇ ਕੇ ਰੋਡ ਆ, ਆਹ ਮੋਟਰਸਾਈਕਲ ਵੀ ਆਉਂਦਾ ਦੇਖ ਇੱਕ ਪਿੱਛੇ ਆਹ ਆਉਂਦਾ ਜੀ।
ਹਾਂ ਹਾਂ, ਉਹ ਕਰ ਲੈਂਦੇ ਨੇ ਜਿਹੜਾ ਮੇਰੇ ਕੋਲ ਤਾਂ ਆ ਕੇ ਜੇ ਪਿੰਡ ਦਾ ਬੰਦਾ ਹੁੰਦਾ ਆਪ ਹੀ ਰੋਕ ਲੈਂਦਾ, ਕਹਿੰਦਾ ਆ ਜਾ ਤਾਇਆ, ਆ ਜਾ ਬਾਬਾ, ਆਪ ਹੀ ਬਿਠਾ ਦਿੰਦੇ ਮੁੰਡੇ।
ਹਾਂ, ਪਰ ਐਂ ਹੁਣ ਅੱਗੇ ਤੁਸੀਂ ਤੁਰੇ ਆਉਂਦੇ ਸੀ ਨਾ।
ਹਾਂ, ਵੀ ਗੱਲ ਕਰ ਵੀ ਆਪ ਨੂੰ ਤੁਰ ਕੇ ਜੇ ਖੁਸ਼ ਹਾਂ ਥੋੜਾ ਜਿਹਾ।
ਲੈ ਵੀ ਬਾਬਾ ਜੀ ਮਿਲੇ ਨੇ। ਤੁਹਾਡਾ ਨਾਮ ਕੀ ਹੈ ਜੀ?
ਬਲਵੀਰ ਸਿੰਘ ਜੱਸੜ।
ਬਲਵੀਰ ਸਿੰਘ। ਹੁਣ ਸਿੰਘ ਲੰਘ ਗਿਆ, ਪਹਿਲਾਂ ਸਿਉਂ ਹੁੰਦੇ ਸੀ, ਬਲਵੀਰ ਸਿਉਂ ਹਨਾ।
ਹਾਂ, ਬਲਵੀਰ ਸਿੰਘ ਜੱਸੜ।
ਜੱਸੜ।
ਹਾਂ, ਅਸੀਂ ਦੋ ਭਾਈ ਹਾਂ।
ਬਾਬਾ ਕਿੰਨੇ ਭਾਈ ਹੋ? ਠੀਕ ਆ। ਐਂ ਤੁਰ ਕੇ ਮੰਨ ਲਓ ਅੱਗੇ ਲੋਕ ਸਹੁਰੇ ਜਾਂਦੇ, ਰਿਸ਼ਤੇਦਾਰੀ 'ਚ ਜਾਂਦੇ, ਅੱਗੇ ਰਹਿੰਦੇ ਹੁੰਦੇ।
ਜਾਨ ਰਹਿੰਦੀ ਤਿੰਨ।
ਹੁਣ ਤਾਂ ਕੋਈ ਮੈਂ ਆਪਦੀ ਐਂ ਬੜਿਆਈ ਨਹੀਂ ਕਰਦਾ, ਦੇਖ ਮੈਂ ਚੱਲਿਆ ਨਾਨਕੀ ਸ਼ੇਰਾ ਇੱਧਰ ਹਨਾ।
ਹਾਂ, ਹਾਂ।
ਤੇ ਮੰਨ ਲਓ ਮੈਂ ਆਹ ਹੁਣ ਜਾਊਂਗਾ ਤੇ ਆਥਣ 2-3 ਘੰਟੇ ਨੂੰ ਮੁੜ ਆਊਂ, ਦੇਖ ਲਾ ਗੱਡੀ ਤੇ ਕੀ ਬੰਦਾ ਬੈਠੂ, ਕੀ ਗੱਲ ਕਰੂ, ਉਹੋ ਜਿਹੇ ਕੰਮ ਹੋ ਗਏ ਬਾਬਾ।
ਇਹ ਹੁਣ ਨਾ ਬਾਹਲੀਆਂ ਹੁਣ ਟੈਕਸਨਾਂ ਸਮਕਾ ਹੁਣ ਜ਼ਿਆਦੇ ਨੇ ਗੀਆਂ।
ਟੈਕਸਨਾਂ ਵੀ ਬਾਹਲੀਆਂ ਹੋ ਗਈਆਂ।
ਅੱਗੇ ਹੈ ਹੀ ਨਹੀਂ ਅੱਗੇ ਮਾਰੂ ਦਾਣੇ ਹੁੰਦੇ, ਛੋਲੇ ਹੁੰਦੇ, ਕਣਕ।
ਅੱਗੇ ਹੈ ਨਹੀਂ ਸੀ। ਹੁਣ ਤੂੰ ਯਕੀਨ ਮੰਨੇਗਾ, ਕੱਲ੍ਹ ਮੈਂ ਸਹੁਰੇ ਜਾ ਕੇ ਆਇਆ।
ਹਾਂ।
ਉੱਥੋਂ ਮੈਂ ਮੁੜਿਆ, ਘੰਟੇ 'ਚ ਮੁੜਿਆ, ਨਾਲੇ ਫਿਰ ਕੰਮ ਸੰਗਰੂਰ ਜਾਇਆ, ਅੱਜ ਫਿਰ ਸੰਗਰੂਰ, ਨਾਨਕੀ ਜਾਣਾ।
ਬਾਕੀ ਤੇਰਾ ਜਿਹੜਾ ਇਹ ਕਾਰੋਬਾਰ ਹੈ ਨਾ, ਫਿਰ ਤੈਨੂੰ ਸਾਰਾ ਡਿਊਟੀ ਤੇ ਵੀ ਪਹੁੰਚਣਾ ਪੈਂਦਾ ਹੈ।
ਹਾਂ, ਜਿਹੋ ਜਿਹਾ ਆਪਣਾ ਕਾਰੋਬਾਰ। ਹੁਣ ਆਹ ਦੇਖ, ਆਹ ਗੱਡੀ ਤੈਨੂੰ ਦਿਖਾਉਣਾ, ਉਰੇ ਆ ਬਾਬਾ।
ਹਾਂ, ਜਿੱਥੇ
ਆਹ ਦੇ ਸਿਆਮੇ ਅਤਰ ਵਾਲਿਆਂ ਦੀ ਗੱਡੀ ਆ। ਆਹ ਜਿਹੜੇ ਅਤਰ ਊਦ ਨੇ, ਆਹ ਸਿਆਮੇ ਅਤਰ ਵਾਲਿਆਂ ਦੇ ਨੇ ਗੱਡੀ।
ਹਾਂ ਜੀ।
ਮੰਨ ਲਓ ਇਹ ਖੁਸ਼ਬੂ ਨੀ ਸਰੀਰ ਚ ਉੱਡਦੀਆਂ ਅਤਰ, ਬਾਸਨਾ ਆਉਂਦੀ ਹੁੰਦੀ, ਉਹ ਉਹਨਾਂ ਦੀ ਗੱਡੀ ਸੀ ਨਾਲ ਇਹ।
ਹਾਂ, ਹਾਂ। ਠੀਕ ਹੈ।
ਤੇ ਹੁਣ ਜਾਂਦੇ ਉਹਨਾਂ ਦਾ ਕੰਮ ਹੁੰਦਾ, ਕਦੇ ਆਪਦੀ ਵੀਡੀਓ ਬਣਾਉਣੀ, ਵੀਡੀਓ ਬਣਾਉਣ ਦਾ ਕੰਮ ਆਪਣਾ।
ਠੀਕ ਹੈ, ਠੀਕ ਹੈ।
ਕੀ ਹਾਲ ਆ ਬਾਈ?
ਠੀਕ ਹੈ।
ਹੋਰ ਲੰਘੀ ਜਾਂਦੇ ਨੇ ਸਾਰੇ ਹੱਥ ਖੜੇ। ਚੱਲ ਬਾਬਾ ਫਿਰ ਪਾ ਦੇ ਚਾਲੇ ਤੁਰ ਕੇ, ਤੂੰ ਗੱਡੀ 'ਚ ਤਾਂ ਬਹਿਣਾ ਨਹੀਂ ਨਾ, ਕਿ ਨਾਲ ਬਹਿ ਕੇ ਵਗ ਜਾ, ਆ ਜਾ ਤੂੰ ਨਾਲ ਹੀ ਬਹਿ ਜਾ ਫਿਰ।
ਨਹੀਂ, ਮੈਂ ਕਿਹਾ, ਇੱਕੋ ਹੀ ਗੱਲ ਆ, ਮੈਂ ਕਿਹਾ ਮੈਂ ਸੌਂਕਾ ਤੁਰ ਕੇ ਕੋਈ।
ਹਾਂ। ਤੁਰ ਕੇ। ਚੱਲ ਲਾ ਦੇ ਫਿਰ ਮਾਈਕ, ਲਾ ਮਾਈਕ ਲਾ ਲਾ ਮੈਂ।
ਕੋਈ ਨਹੀਂ, ਕੋਈ ਨੀ, ਲਾ ਲਓ, ਲਾ ਲਓ ਜੀ।
ਫਿਰ ਤੁਰ ਕੇ ਜਾਏਂਗੇ, ਹਟਦਾ ਤੂੰ ਹੈ ਨਹੀਂ, ਰੋਕ ਕੇ ਰੋਕ ਕੇ ਆ ਲੰਘ ਜਾਣ ਦੇ ਟਰੈਕ ਬਾਬਾ।
ਕੋਈ ਨਹੀਂ, ਕੋਈ ਨਹੀਂ।
ਲਓ ਜੀ ਬਾਬਾ ਜੀ ਚੱਲੇ। ਕੀ ਹਾਲ ਆ ਬਾਈ? ਵਧੀਆ, ਵਧੀਆ।
ਨਹੀਂ, ਬਹੁਤ, ਅੱਜ ਕੱਲ੍ਹ ਤਾਂ ਜ਼ਮਾਨਾ ਕੋਈ ਖੜਾਉਂਦਾ ਨਹੀਂਗਾ।
ਅੱਜ ਕੱਲ੍ਹ ਖੜਾਉਂਦਾ ਵੀ ਨਹੀਂ, ਡਰ ਵੀ ਲੱਗਦਾ।
ਇੱਕ ਵਾਰ ਇਹ ਨਹੀਂ ਪਤਾ ਮੂਹਰੇ ਬੰਦਾ ਕਹੇ ਜਾਂ ਮੇਰੇ ਕੋਲ ਪਰ ਅਫੀਮ ਹੀ ਹੋਵੇਗੀ ਜੇ ਨਾਲ ਹੀ ਤੂੰ ਉਲਝ ਜੇ। ਆਹ ਵੀ ਜ਼ਮਾਨਾ ਮਾੜਾ ਹੈਗਾ।
ਸਹੀ ਗੱਲ ਆ।
ਡਰਦਾ ਨਹੀਂ ਖੜਾਉਂਦਾ, ਉਹ ਥੱਕਦੀ ਨਹੀਂ ਗੱਡੀ। ਤੂੰ ਮੈਨੂੰ ਬਿਠਾ ਤਾਂ ਲਏਗਾ ਪਰ ਪਰ ਤੂੰ ਡਰੇਗਾ ਵੀ ਯਾਰ ਇਹਦੇ ਕੋਲੇ ਨਾ ਕੁਛ ਹੋਵੇ, ਆਏਂ ਨਾ ਹੋਵੇ।
ਹੱਸੀ ਜਾਂਦੇ ਨੇ, ਜਾਣਦੇ ਨੇ ਬੰਦੇ। ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀ।
ਧੰਨਵਾਦ ਜੀ। ਪੁਰਾਣੇ ਜ਼ਮਾਨੇ ਦੀ ਝਲਕ ਆ, ਲੈ ਵੀ ਚਲੋ ਜੀ, ਚਲੋ ਬਾਬਾ ਜੀ। ਲੈ ਵੀ ਚੱਲੇ ਬਾਬਾ ਜੀ, ਕਹਿੰਦਾ ਗੱਡੀ ਤੇ ਨਹੀਂ ਬਹਿਣਾ, ਜਾਵਾਂਗੇ ਤੁਰ ਕੇ। ਤੇ ਚੱਲੇ ਐ ਪੁਰਾਣੇ ਜ਼ਮਾਨੇ ਦੀ ਝਲਕ ਮਿੱਤਰੋ, ਚੱਲਿਆ ਬਾਬਾ ਆਪਦੇ ਪਿੰਡ ਵੱਲ।